ਰੋਜ਼ ਨਿੱਤ ਨਵੇਂ ਕੱਪੜੇ ਸਵਾ ਲੈਂਦੀ ਐ ਤੇ ਅਲਮਾਰੀਆਂ ਭਰਨ ਨੂੰ। ਪਾਉਣੀਆਂ ਤੇ ਪੈਂਟਾਂ ਤੇ ਟੋਪੇ ਏਡੇ ਏਡੇ ਨਿੱਕੇ ਨਿੱਕੇ ਪਾ ਕੇ ਤੇ ਤੁਰ ਪੈਂਦੀ ਐ। ਸਵਾ ਰੋਜ਼ ਹੀ ਲੈਂਦੀ ਐ। ਹੋਇਆ ਕਿਤੇ ਸਵਾ ਹੀ ਲਿਆ ਸੀ, ਹੋਇਆ ਕਿਤੇ ਸਵਾ ਹੀ ਲਿਆ ਸੀ। ਚੱਲ ਮਨਾ, ਅਲਮਾਰੀ 'ਚ ਕੱਪੜੇ ਰੱਖਦਾਂ। ਆ ਗਏ ਤੁਸੀਂ?
ਆ ਗਏ।
ਚੱਲ ਬਹਿ ਜਾਓ, ਮੈਂ ਅਲਮਾਰੀ 'ਚ ਕੱਪੜੇ ਰੱਖਦਾਂ, ਉਹ ਤੇ ਕਿਤੇ ਖਲਾਰਾ ਵੀ ਨਹੀਂ ਚੁੱਕਦੀ।
ਲਿਆ ਪਾਣੀ, ਮੂੰਹ ਅੱਗੇ ਸੁੱਕਣ ਡਿਆ, ਲਿਆ।
ਓਹੋ, ਲਓ, ਪੀ ਲਓ। ਤੇ ਗੱਲ ਸੁਣੋ, ਤੁਸੀਂ ਸਵੇਰ ਦੇ ਗੁਰਦੁਆਰੇ ਗਏ ਜੇ ਤੇ ਉੱਥੇ ਜਾ ਕੇ ਬੈਠੇ ਰਹੇ?
ਮੇਰੀ ਗੱਲ ਸੁਣ। ਹਾਂ। ਗੁਰਦੁਆਰੇ ਤੇ ਮੈਂ ਗਿਆ ਵਾਂ, ਮੈਂ ਬੈਠਾ ਬੈਠਾ ਮੇਰੇ ਮਨ ਚ ਆਈ, ਦਿਲਬਾਗ ਸਿੰਘ, ਕੋਈ ਕੰਮ ਹੀ ਢੂੰਡ ਲਾ। ਹਾਂ। ਤੇ ਮੈਂ ਨਾ ਕੰਮ ਕੁਮ ਤੇ ਮੈਨੂੰ ਲੱਭਾ ਨਹੀਂ। ਫੇਰ ਮੈਂ ਜਦੋਂ ਐਂਡ ਤੇ ਆਇਆ ਤੇ ਮੈਨੂੰ ਕਰਿਆਨੇ ਦੀ ਦੁਕਾਨ ਮਿਲ ਗਈ। ਆਂਹਦੇ, "ਪਾਪਾ ਆ ਜਾ ਤੂੰ, ਇੱਥੇ ਬਹਿ ਜਾ ਕਰ, ਇੱਥੇ ਕੰਮ ਕਰ, ਕੋਈ ਗੱਲ ਨਹੀਂ।"
ਤੇ ਨਾ ਕੰਮ ਤੁਹਾਡੇ ਕੋਲ ਹੋ ਜਾਊਗਾ?
ਆਹੋ, ਆਂਹਦਾ ਮੈਂ ਸਾਥ ਦਊਂ ਤੇਰਾ, ਕੋਈ ਨਹੀਂ, ਤੂੰ ਆ ਸਹੀ।
ਨਾ ਉੱਠਿਆ ਜਾਵੇ, ਨਾ ਬੈਠਿਆ ਜਾਵੇ। ਕਰਿਆਨੇ ਦੀ ਦੁਕਾਨ ਇੰਜ ਹੀ ਲੱਗਦੀ ਹੁੰਦੀ ਵੀ ਘਰੇ ਬੈਠੇ ਰਹਿਣਾ। ਇੱਕ ਇੱਕ ਦੋਹਾਂ ਦੀ ਚੀਜ਼ ਫੜਾ, ਰੁਪਈਏ ਦੀ ਫੜਾ, 10ਾਂ ਦੀ ਫੜਾ, ਤੇ ਉੱਠ ਉੱਠ ਫੜਾ ਲਓਗੇ?
ਤੇ ਕੰਮ ਤੇ ਕੋਈ ਨਾ ਕੋਈ ਕਰਨਾ ਨਾ।
ਕਰਨਾ ਇੱਥੇ ਕੰਮ, ਹੁਣ ਆਹ ਕੰਮ ਦੀ ਉਮਰ ਆ? ਬਹਿ ਜਾਓ ਚੈਨ ਨਾਲ ਘਰ, ਗੁਰਦੁਆਰੇ ਛੇਤੀ ਆ ਜਾਇਆ ਕਰੋ। ਬਸ ਗੁਰਦੁਆਰੇ ਜਾਓ, ਮੱਥਾ ਟੇਕੋ ਗੁਰੂ ਘਰ, ਤੇ ਘਰ ਛੇਤੀ ਆ ਜਾਇਆ ਕਰੋ। ਘਰ ਵੀ ਕੋਈ ਵੱਸਦਾ ਰਹਿੰਦਾ ਕੋਈ ਪਿੱਛੇ ਵੀ। ਮੇਰੀ ਧਿਆਨ ਨਾਲ ਗੱਲ ਸੁਣੋ। ਬੁੱਢੇ ਵਾਰੇ ਕਰਿਆਨੇ ਦੀ ਦੁਕਾਨ ਤੇ ਤੁਹਾਡੇ ਕੋਲ ਕੰਮ ਹੋਣ ਡਿਆ ਹੈ? ਅਗਲੇ ਪਿਆਰ ਨਾਲ ਬਿਠਾ ਲੈਂਦੇ, "ਆ ਜਾ ਪਾਪਾ, ਬਹਿ ਜਾ," ਤੇ ਮੁੜ ਕੇ ਪਾਪੇ ਦਾ ਚੰਗੀ ਤਰ੍ਹਾਂ ਚਕੂੰਬਰ ਕੱਢਣਾ ਅਗਲਿਆਂ ਨੇ, ਆਹ ਫੜਾਇਓ, ਉਹ ਫੜਾਇਓ। ਤੇ ਤੁਹਾਡੇ ਕੋਲ ਹੁਣ ਕੰਮ ਹੋਣ ਡਿਆ? ਆਰਾਮ ਨਾਲ ਬੈਠੇ ਰਵੋ। ਸਵੇਰ ਤੋਂ ਜਿਉਂ ਤੁਹਾਨੂੰ 7 ਵਜੇ ਤੇ ਬਹਾਉਣਾ ਨਾ ਅਗਲਿਆਂ, ਤੇ ਰਾਤ 12 ਵੱਜ ਜਾਣੇ ਆ।
ਗੱਲ ਸੁਣ ਮੇਰੀ, ਜਦੋਂ ਪਿੰਡ ਮੈਂ ਕੰਮ ਕਰਦਾ ਸੀ, ਦੋ ਦੁਕਾਨਾਂ ਸੀ ਉੱਥੇ, ਤੇ ਦੋਵਾਂ ਦੇ ਮੈਂ ਹੀ ਕਦੀ ਇੱਧਰ ਕਦੀ ਉੱਧਰ, ਤੇ ਉੱਥੇ ਵੀ ਤੇ ਕਰਦਾ ਰਿਹਾ।
ਓਹੋ, ਉਸ ਵੇਲੇ ਦਾ ਤੇ ਹੁਣ ਦਾ ਫਰਕ ਨਹੀਂ? ਉਮਰ ਦੇ ਲਿਹਾਜ਼ ਨਾਲ ਕੰਮ ਹੁੰਦੇ ਆ। ਉਦੋਂ ਜਵਾਨੀ ਸੀ, ਹੁਣ ਤੇ ਬੁਢਾਪੇ 'ਚ ਦੁਕਾਨਾਂ ਤੇ ਦੋ ਘੜੀ ਨਹੀਂ ਬੈਠਾ ਜਾਣਾ, ਤੇ 12-12 ਵਜੇ ਤੱਕ ਕਿੰਨੇ ਬਹਿਣਾ? ਮੇਰੀ ਸੁਣੋ ਗੱਲ, ਤੇ ਪਿੰਡ ਤੇ ਤਿੰਨ ਤਿੰਨ ਮੁੰਡੇ ਰੱਖੇ ਹੁੰਦੇ ਸੀ ਕੰਮ ਕਰਨ ਨੂੰ, ਕਿਸੇ ਨੇ ਸਫਾਈ ਕਰ ਜਾਣੀ, ਕਿਸੇ ਨੇ ਸੌਦਾ ਫੜਾ ਦੇਣਾ, ਕਿਸੇ ਨੇ ਕੁਛ ਕਰ ਦੇਣਾ। ਤੇ ਇੱਥੇ ਹੁਣ ਤੁਸੀਂ ਆਪੇ ਕਰਨੇ ਆ। ਉਹ ਭਈਆਂ ਵਾਲੇ ਕੰਮ ਹੁਣ ਤੁਸੀਂ ਕਰਨੇ ਆ।
ਬੇਟਾ, ਮੇਰੀ ਗੱਲ ਸੁਣ, ਜੇ ਮੈਂ ਕੰਮ ਨਹੀਂ ਕਰੂੰਗਾ ਤੇ ਮੈਂ ਕੀ ਗੱਲ ਹੱਥ ਮੁੰਡੇ ਅੱਗੇ ਅੱਗੇ ਕਰੂੰਗਾ, ਪਹਿਲਾਂ ਮੈਨੂੰ ਦੇ, ਮੈਂ ਖਰਚਾ ਕਰਨਾ? ਮੈਂ ਤੇ ਕੰਮ ਕਰਨਾ ਹੀ ਕਰਨਾ ਹੁਣ।
ਓਹੋ, ਕਰਨਾ ਤੇ ਹੈਗਾ ਵਾ, ਕਰਨਾ ਵੀ ਚਾਹੀਦਾ ਵਾ, ਪਰ ਉਮਰ ਦਾ ਵੀ ਲਿਹਾਜ਼ ਹੁੰਦਾ ਨਾ। ਕੋਈ ਗੱਲ ਨਹੀਂ, ਬੱਚਿਆਂ ਦਾ ਫਰਜ਼ ਨਹੀਂ? ਅਸੀਂ ਜੰਮੇ ਪਾਲੇ ਤੇ ਉਹ ਦੋ ਫੁਲਕੇ ਵੀ ਨਾ ਦੇਣਗੇ ਹੁਣ?
ਦੋ ਰੋਟੀਆਂ ਦੀ ਗੱਲ ਨਹੀਂ, ਤੇ ਆਪਾਂ ਧੀ ਵਿਆਹੀ ਆ, ਸੌ ਖਰਚੇ ਆ, ਲੈਣ ਦੇਣ ਹੁੰਦਾ, ਤੇ ਜਾਣਾ ਪੈਂਦਾ ਜੇ ਮੁੰਡੇ ਵੱਲ ਹੀ ਵੇਖਾਂਗੇ ਆਪਾਂ।
ਵੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ। ਇਹੋ ਹੀ ਮੈਂ ਸੋਚਦੀ ਆ ਵੀ ਵੇਖੋ, ਕੱਲ ਨੂੰ ਕੁੜੀ ਵਿਆਹੀ ਆ ਤੇ ਉਹਦੇ ਘਰ ਤੇ ਚਲੋ ਸਾਰੀ ਫੈਮਿਲੀ ਇੰਨੀ ਚੰਗੀ ਆ, ਉਹ ਤੇ ਕੋਈ ਕਿਸੇ ਚੀਜ਼ ਦੇ ਲੈਣ ਦੇਣ ਦੇ ਚਾਹਵਾਨ ਨਹੀਂ ਹੈਗੇ, ਪਰ ਆਪਾਂ ਧੀ ਵਾਲੇ ਆ, ਹੈਂ, 100 ਦਿਨ ਦਿਹਾੜ ਕੋਈ ਖੁਸ਼ੀ ਜਾਣਾ ਤੇ ਪੈਂਦਾ ਹੀ ਆ ਨਾ। ਤੇ ਮੈਨੂੰ ਨਹੀਂ ਲੱਗਦਾ ਵੀ ਸੇਵਕ ਸਾਨੂੰ ਤੋਰੇਗਾ ਦੇ ਲੈ ਕੇ।
ਬੇਟਾ, ਮੈਂ ਇਸੇ ਕਰਕੇ ਤਾਂ ਕਹਿਣ ਡਿਆ ਵੀ ਮੈਂ ਕੋਈ ਕੰਮ ਕਰਾਂ।
ਉਹ ਤਾਂ ਗੱਲ ਠੀਕ ਹੈ, ਪਰ ਕਰਿਆਨੇ ਦਾ ਕੰਮ ਨਹੀਂ ਵਾਰਾ ਖਾਣਾ, ਕੋਈ ਹੋਰ ਲੱਭ ਲਓ ਬਹਿਣ ਖਲੋਣ ਵਾਲਾ, ਜਿਹੜਾ ਟਾਈਮ ਨਾਲ ਜਾਓ ਤੇ ਟਾਈਮ ਨਾਲ ਘਰੇ ਆ ਜਾਓ।
ਔਲਾਦ ਚੰਗੀ ਹੋਵੇ ਨਾ ਤੇ ਮੈਂ ਚੁੱਪ ਕਰਕੇ ਬਹਿ ਜਾਂ।
ਚਲੋ ਚੰਗਾ, ਬਵੋ, ਕੋਈ ਨਹੀਂ, ਵੇਖਦੇ ਆ, ਮੈਂ ਚਾਹ ਬਣਾ ਲਿਆਵਾਂ, ਬਹਿ ਜਾਓ। ਦੱਸ ਕਿੱਥੇ ਮੈਂ ਆਪਣੇ ਬੰਦੇ ਨੂੰ ਝੂਠਾ ਪਾਵਾਂ? ਉਹਦੇ ਸੱਚਾ ਹੀ ਵਿਚਾਰਾ ਰੋਣ ਡਿਆ, ਬੁੱਢੇ ਬਾਰੇ ਨਾ ਉਹ ਕੰਮ ਕਰਨ ਜੋਗਾ ਤੇ ਨਾ ਰਹਿਣ ਜੋਗਾ। ਐਵੇਂ ਲੋਕੀ ਆਂਦੇ ਔਲਾਦ ਚੰਗੀ ਹੋਵੇ ਨਾ ਤੇ ਮਾਂ ਪਿਓ ਨੂੰ ਸੁੱਖ ਤਾਂ ਹੀ ਮਿਲਦਾ ਵਾ। ਪਰ ਚਲੋ ਸੁੱਖ ਕਰਮਾਂ ਨਾਲ, ਜੋ ਸਾਡੇ ਕਰਮਾਂ 'ਚ ਲਿਖਿਆ। ਚੰਗਾ ਹੋਵੇ ਮੁੰਡਾ ਤੇ ਕਵੇ, ਮੰਮੀ ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲਾਂਗਾ, ਦੋ ਰੋਟੀਆਂ ਹੀ ਖਾਣੀਆਂ ਵਾ, ਬਹਿ ਕੇ ਖਾਓ ਆਰਾਮ ਨਾਲ। ਪਰ ਕਿੱਥੇ ਵੀ ਜੇ ਭੈਣ ਆ, ਕੋਈ ਗੱਲ ਨਹੀਂ, ਮੇਰੀ ਇੱਕ ਤੇ ਭੈਣ ਆ, ਮੈਂ ਉਹਦੇ ਨਾਲ ਵੀ ਵਰਤਾਂਗਾ। ਪਰ ਮੈਨੂੰ ਤੇ ਕੋਈ ਨਜ਼ਰ ਨਹੀਂ ਆਉਂਦਾ, ਨਜ਼ਰ ਕਿੱਥੋਂ ਆਵੇ? ਜ਼ਹਿਰ ਤੇ ਭਰਤਾ ਉਹ ਬੇਗਮ ਨੇ ਮੁੰਡੇ ਦੇ ਢਿੱਡ 'ਚ। ਮੁੰਡਾ ਤੇ ਮੇਰਾ ਇੰਨਾ ਚੰਗਾ ਸੀ ਨਾ, ਕੋਈ ਹਿਸਾਬ ਨਹੀਂ, ਮੇਰੀ ਹਰ ਗੱਲ ਸੁਣਦਾ ਸੀ। ਇਹਨੇ ਦੇ ਦੇ ਚੁੱਕਣਾ, ਦੇ ਦੇ ਚੁੱਕਣਾ, ਮੇਰੇ ਮੁੰਡੇ ਦਾ ਮਨ ਹੀ ਚੁੱਕ ਛੱਡਿਆ ਸਾਡੇ ਤੋਂ। ਲੈ ਪੁੱਤ, ਕੌਫੀ ਪੀ ਲੈ ਗਰਮ ਗਰਮ।
ਲਓ।
ਉਹ ਮੈਨੂੰ ਸਿਮਰਤ ਕਹਿੰਦੀ ਸੀ ਵੀ ਤੇਰਾ ਬੀਪੀ ਘਟਿਆ ਲੱਗਦਾ। ਪੁੱਤ, ਚੈੱਕ ਕਰਾ ਕੇ ਆਇਆ ਵਾਂ?
ਨਹੀਂ, ਓਦਾਂ ਫੀਲ ਜਿਹਾ ਹੁੰਦਾ, ਪਤਾ ਲੱਗਦਾ ਹੀ ਆ।
ਤੇ ਚੈੱਕ ਕਰਾ ਲੈਂਦਾ।
ਹੈਗੀ ਤਾਂ ਹੈ ਮਸ਼ੀਨ, ਚੈੱਕ ਕਰ ਲੈਨੇ ਆਪ ਹੀ ਘਰੇ।
ਤੇ ਕਰ ਲੈਂਦਾ ਪੁੱਤ। ਤੇ ਏਦਾਂ ਕਿ ਪੁੱਤ ਪਿਆ ਵਾ ਮੁਰਝਾਇਆ ਮੁਰਝਾਇਆ ਜਿਹਾ, ਕਿੱਦਾਂ ਮੂੰਹ ਬਣਾਇਆ ਈ। ਸੇਵਕ, 2-3 ਦਿਨ ਹੋ ਗਏ ਪੁੱਤ, ਤੂੰ ਘਰੇ ਵੀ ਇੰਜ ਲੰਮੇ ਪਿਆ ਰਹਿਣਾ ਮੂੰਹ ਜਿਹਾ ਸੁੱਟ ਕੇ, ਮੇਰੇ ਕੋਲ ਵੇਖਿਆ ਨਹੀਂ ਜਾਂਦਾ ਪੁੱਤ। ਤੇ ਤੂੰ ਕਿਤੇ ਫਿਰ ਤੋਰੇ ਆ ਪੁੱਤ, ਸਿਮਰਤ ਨੂੰ ਨਾਲ ਲੈ ਜਾ ਮੇਰਾ ਪੁੱਤ, ਕਿਤੇ ਫਿਰ ਤੋਰੇ ਆ, ਕੋਈ ਆ ਕਿਤੇ ਜਾ, ਮਨ ਖੁਸ਼ ਰੱਖ ਪੁੱਤ ਆਪਣਾ। ਕੀ ਗੱਲ, ਕੰਮ ਕਾਰ ਕਰਨ ਨੂੰ ਦਿਲ ਨਹੀਂ ਕਰਦਾ ਪੁੱਤ?
ਮੰਮੀ, ਅਜੇ ਨਹੀਂ ਦਿਲ ਕਰਨ ਡਿਆ ਕਿਸੇ ਕੰਮ ਨੂੰ ਵੀ। ਚੱਲ ਜੂ ਆਪੇ ਜਦੋਂ ਜਾਣਾ ਹੋਇਆ ਮੈਂ।
ਪੁੱਤ, ਬੱਚੇ ਤੇ ਬਾਹਰ ਕੰਮ ਕਾਰ ਤੇ ਗਏ ਹੀ ਚੰਗੇ ਲੱਗਦੇ ਪੁੱਤ, ਮਾਂ ਪਿਓ ਦੇ ਮਨ ਨੂੰ ਵੀ ਸ਼ਾਂਤੀ ਆਉਂਦੀ ਵੀ ਬੱਚੇ ਕੰਮਾਂ ਕਾਰਾਂ ਤੇ ਗਏ ਆ। ਤੇ ਤੂੰ ਪੁੱਤ ਕਿਉਂ ਨਹੀਂ ਜਾਂਦਾ ਹੈਂ? ਕੰਮਾਂ ਤੇ ਜਾਈਏ ਤੇ ਬੱਚਿਆਂ ਦੀ ਸੋਭਾ ਹੀ ਇਹਦੇ 'ਚ ਆ ਵੀ ਬੱਚੇ ਕੰਮਾਂ ਧੰਦੀ ਗਏ ਆ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਡੇ ਗਲ ਦਾ ਰਾਣੀ ਹਾਰ ਗਵਾਚ ਜੇ ਫਿਰ ਕੀ ਕਰੋਗੇ ਤੁਸੀਂ?
ਹਾਏ, ਕਰਨਾ ਕੀ ਪੁੱਤ, ਕਮਲੀ ਹੋ ਜੂੰਗੀ ਕਿ ਲੱਭਦੀ ਫਿਰੂੰਗੀ, ਹੋਰ ਕੀ ਕਰਨਾ ਪੁੱਤ। ਜਾਂ ਫਿਰ ਪੁੱਤ ਕਿਤੇ ਗੁੰਮਸੁੰਮ ਹੋ ਕੇ ਖੁੱਡੇ ਲੱਗ ਕੇ ਬੈਠੀ ਰਹਿੰਦੀ ਹੈਂ। ਤੇ ਨਾਲ ਗੱਲ ਸੁਣ ਪੁੱਤ, ਇਹ ਤੂੰ ਕਿਹੜੀ ਗੱਲ ਕਹਿਤੀ? ਮੇਰੇ ਕੋਲ ਕਿਹੜੇ ਰਾਣੀ ਹਾਰ ਪਏ ਆ?
ਬਸ ਫਿਰ ਮੰਮੀ, ਜਿੱਦਾਂ ਜਨਾਨੀ ਲਈ ਰਾਣੀ ਹਾਰ ਜ਼ਰੂਰੀ ਆ ਨਾ, ਉਦਾਂ ਹੀ ਮੇਰੇ ਲਈ ਕੰਮ ਮੇਰਾ ਜ਼ਰੂਰੀ ਹੈ। ਤੁਹਾਨੂੰ ਪਤਾ ਕੋਈ 70 ਲੱਖ ਦਾ ਨੁਕਸਾਨ ਹੋਇਆ ਮੇਰਾ।
ਹੈਂ?
ਤੁਹਾਨੂੰ ਤੇ ਮੇਰੇ ਬਾਰੇ ਕੋਈ ਸੂਹ ਵੀ ਨਹੀਂ ਹੈਗੀ, ਮਾੜਾ ਮੋਟਾ ਮੈਨੂੰ ਪੁੱਛਿਆ ਵੀ ਨਹੀਂ ਤੁਸੀਂ।
ਪੁੱਤ
ਤੁਸੀਂ ਤਾਂ ਘਰ ਦੇ ਵਿੱਚ ਐ ਘੁੰਮਦੇ ਫਿਰਦੇ ਐ ਸ਼ਾਂਤ ਹੋ ਕੇ, ਕਿੱਦਾਂ ਬੋਲਣ ਨੂੰ ਦਿਲ ਕਰੇ ਮੇਰਾ ਕਿਸੇ ਨਾਲ? ਐਡਾ ਵੱਡਾ ਮੇਰਾ ਨੁਕਸਾਨ ਹੋਇਆ ਤੇ ਨੁਕਸਾਨ ਦੀ ਵਜ੍ਹਾ ਹੀ ਪਤਾ ਮੈਨੂੰ ਕੌਣ ਆ।
ਤੇ ਪੁੱਤ ਤੂੰ ਮਾਂ ਪਿਓ ਨੂੰ ਨਹੀਂ ਦੱਸਣਾ? ਮੈਨੂੰ ਹੁਣ ਦੱਸ ਕੌਣ ਦੱਸਦਾ ਈ? ਤੇਰੀ ਜਨਾਨੀ ਨਾ ਦੱਸੇ, ਤੂੰ ਨਾ ਦੱਸੇ, ਤੇ ਸਾਨੂੰ ਪੁੱਤ ਕਿੱਥੋਂ ਪਤਾ ਲੱਗੇ? ਅਸੀਂ ਤੇ ਡਰਦੇ ਚੁੱਪ ਕਰਕੇ ਤੁਰੇ ਫਿਰਦੇ, ਤੂੰ ਆਨਾ ਤੁਰੀ ਫਿਰਦੀ ਘਰ ਦੇ ਵਿੱਚ। ਮੈਂ ਤੇ ਪੁੱਤ ਚੁੱਪ ਕਰਕੇ ਕੰਮ ਧੰਦਾ ਕਰਦੀ ਫਿਰਦੀ ਆ ਵੀ ਘਰ 'ਚ ਸ਼ਾਂਤੀ ਹੋਣੀ ਚਾਹੀਦੀ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਹੁਣ ਮੈਨੂੰ ਪੁੱਛਣ ਡੇ ਜੇ ਕਿ ਤੂੰ ਬੈਠਾ ਹੈ। ਜਦੋਂ ਤਿੰਨਾਂ ਦਿਨਾਂ ਦਾ ਮੈਂ ਘਰ ਏਦਾਂ ਬੈਠਾ, ਉਦੋਂ ਤੇ ਕਿਸੇ ਨੇ ਮੈਨੂੰ ਪੁੱਛਿਆ ਹੀ ਨਹੀਂ।
ਤੇ ਤੂੰ ਕਹਿਣ ਡਿਆ ਨਾ 2-3 ਦਿਨ ਹੋ ਗਏ ਮੰਮੀ, ਉਦੋਂ ਤੇ ਤੂੰ ਮੈਨੂੰ ਪੁੱਛਿਆ ਨਹੀਂ। ਮੈਂ ਤੇ ਪੁੱਤ ਤੂੰ ਥੋੜਾ ਗੁੱਸੇ ਜੇ ਹੈ ਨਾ, ਤੇ ਮੈਂ ਕਿਹਾ ਚੱਲ, ਮੈਂ ਤੇ ਡਰਦੀ ਨੇ ਨਹੀਂ ਪੁੱਛਿਆ ਪੁੱਤ। ਮਾਵਾਂ ਡਰ ਵੀ ਜਾਂਦੀਆਂ ਨਾ ਮੁੜ ਕੇ ਬੱਚਿਆਂ ਕੋਲੋਂ। ਤੇ ਪੁੱਤ ਜਿਹੜੀ ਤੂੰ ਗੱਲ ਕਹਿਣ ਡਿਆ 70 ਲੱਖ ਵਾਲੀ, ਤੇ ਉਹ ਪੁੱਤ ਕਿਤੇ 70 ਲੱਖ ਥੋੜਾ ਹੁੰਦਾ, ਕਿਤੇ ਕਮਾਉਂਦਿਆਂ ਉਮਰਾਂ ਲੰਘ ਜਾਂਦੀਆਂ। ਤੇ ਦੱਸ ਜੇ ਤੈਨੂੰ ਦੁੱਖ ਆ ਤੇ ਪੁੱਤ ਸਾਨੂੰ ਦੁੱਖ ਨਹੀਂ ਗਾ?
ਮੰਮੀ ਚੁੱਪ ਕਰ ਜੋ, ਮੇਰੇ ਨਾਲ ਫਾਲਤੂ ਗੱਲ ਨਾ ਕਰੋ। ਨਾ ਤੇ ਮੇਰੇ 'ਚ ਹਿੰਮਤ ਹੈਗੀ ਜੇ ਬੋਲਣ ਦੀ ਤੇ ਨਾ ਹਿੰਮਤ ਹੈਗੀ ਕੁਛ ਸੁਣਨ ਦੀ। ਲੱਕ ਟੁੱਟ ਜਾਣਾ ਮੇਰਾ ਸਾਰੀ ਉਮਰ ਕੰਮ ਕਰਦੇ ਕਰਦੇ, ਤੁਹਾਨੂੰ ਕੋਈ ਪਤਾ ਹੀ ਨਹੀਂ ਹੈ। ਤੇ ਇੱਕ ਗੱਲ ਆ, ਲੋਕੀ ਨਾ ਆਪਣੇ ਚਾਅ ਪੂਰੇ ਕਰਦੇ ਕਰਦੇ ਨਾ ਦੂਜੇ ਬੰਦੇ ਦਾ ਲੱਕ ਤੜਵਾ ਦਿੰਦੇ ਆ, ਉਹਦਾ ਬੁਰਾ ਹਾਲ ਕਰ ਦਿੰਦੇ ਆ।
ਪੁੱਤ ਇਹ ਤੂੰ ਕਿਹੜੀ ਗੱਲ ਕਹਿਣ ਡਈ, ਕਿਹੜੇ ਚਾਅ ਪੁੱਤ?
ਤੁਹਾਨੂੰ ਤੇ ਜਿੱਦਾਂ ਕਿਸੇ ਗੱਲ ਦਾ ਪਤਾ ਹੀ ਨਹੀਂ।
ਦੱਸ ਤੂੰ ਫੇਰ ਉਹੀ ਗੱਲਾਂ ਕਰਦਾ ਵਾਂ, ਜੇ ਨਹੀਂ ਪਤਾ ਤੇ ਤਾਈਓ ਤੇ ਤੈਨੂੰ ਪੁੱਛਣ ਡਈ ਆ।
ਐਡੇ ਨਿਆਣੇ ਤੁਸੀਂ।
ਚੱਲ ਪੁੱਤ ਤੂੰ ਐਡਾ ਪਰੇਸ਼ਾਨ ਨਾ ਹੋ, ਮੈਂ ਬਾਅਦ ਚ ਗੱਲ ਕਰ ਲਾਂਗੀ। ਹੈਂ, ਤੇ ਕੌਫੀ ਪੀ ਮੇਰਾ ਪੁੱਤ, ਮੈਂ ਤੇ ਅੱਗੇ ਤੇਰਾ ਚਿਹਰਾ ਵੇਖ ਕੇ ਤੇ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਪੁੱਤ। ਪੀ ਲਾ ਮੇਰਾ ਪੁੱਤ ਕੌਫੀ, ਠੰਡੀ ਨਾ ਹੋ ਜੇ, ਪੀ ਲਾ।
ਪੀ ਲਾ ਕੌਫੀ। ਸਾਰਾ ਬੇੜਾ ਗਰਕ ਕਰਕੇ ਰੱਖਤਾ ਮੇਰਾ ਤੇ ਮੇਰੇ ਕੰਮ ਦਾ। ਕੌਫੀਆਂ ਪਿਆਉਂਦੇ ਫਿਰਦੇ ਮੈਨੂੰ।
ਕਿਹੜਾ ਦਿਨ ਆਏਗਾ ਜਿੱਦਣ ਮੇਰੇ ਘਰ 'ਚ ਵੀ ਖੁਸ਼ੀ ਆਏਗੀ? ਉਹ ਕਿਹੜਾ ਵਕਤ ਘੜੀ ਹੋਏਗਾ ਜਿੱਦਣ ਮੇਰੇ ਘਰ ਦੀਆਂ ਖੁਸ਼ੀਆਂ ਨਾਲ ਵਿਹੜਾ ਭਰੇਗਾ? ਮੇਰੀ ਧੀ ਆਉਣ ਨੂੰ ਵੀ ਤਰਸਦੀ ਆ। ਹਾਏ ਰੱਬਾ, ਅੰਜੂ ਹੀ ਹੈ ਨਾ? ਅੰਜੂ, ਹਾਏ ਰੱਬਾ, ਉਹਦਾ ਤਾਂ ਚੰਡਾਲਣੀ ਦਾ ਅੱਗੇ ਮੂੰਹ ਬਣਿਆ। ਮੈਂ ਆਪਣੀ ਧੀ ਨੂੰ ਕੀ ਕਵਾਂਗੀ ਦੱਸ? ਨਾਲ ਉਹਦੀ ਜਠਾਣੀ ਵੀ ਆ, ਕੀ ਕਰਾਂ ਮੈਂ?
ਪੈਸੇ ਤੇ ਪੂਰੇ ਲੈ ਲੈਂਦੇ ਨੇ, ਪਰ ਅੰਦਰ ਤੱਕ ਨਹੀਂ ਆਂਦੇ।
ਨਹੀਂ, ਪਤਾ ਕੀ ਹੈ, ਇੱਥੇ ਵੇਖ ਗਲੀ ਛੋਟੀ ਹੈ, ਕਈ ਵਾਰੀ ਦਿੱਕਤ ਹੁੰਦੀ ਹੈ, ਫਿਰ ਨਾਲ ਗੱਡੀ ਕੋਈ ਲੰਘਣੀ ਔਖੀ ਹੋ ਜਾਂਦੀ ਹੈ ਨਾ, ਇਸ ਕਰਕੇ।
ਸਹੀ ਹੈਗੀ ਹੈ।
ਹਾਂ।
ਮੈਂ ਤਾਂ ਤੁਹਾਨੂੰ ਕਿਹਾ ਸੀ ਫੇਰ ਕਿਸੇ ਦਿਨ ਆ ਜਾਂਦੇ, ਤੁਸੀਂ ਜਿੱਦ ਕਰਤੀ ਅੱਜ ਹੀ ਜਾਣਾ।
ਤੂੰ ਕਿਉਂ ਇਹ ਸੋਚਦੀ ਹੈ? ਵੇਖ, ਜਿੱਥੇ ਮਾਂ ਪਿਓ ਹੁੰਦੇ ਆ ਨਾ, ਉੱਥੇ ਆਪਾਂ ਜਦੋਂ ਮਰਜ਼ੀ ਹੱਕ ਨਾਲ ਜਾ ਸਕਦੇ ਹਾਂ।
ਤੁਹਾਡੀ ਗੱਲ ਠੀਕ ਹੈ ਭਾਬੀ, ਮੈਂ ਸਾਰੀ ਗੱਲ ਸਮਝਦੀ ਹਾਂ, ਪਰ ਤੁਹਾਨੂੰ ਘਰ ਦਾ ਮਾਹੌਲ ਮੈਂ ਖੁੱਲ੍ਹ ਕੇ ਦੱਸਤਾ ਹੈ ਆਪਣੀ ਜ਼ੁਬਾਨ ਤੋਂ ਕਿ ਸਿਮਰਤ ਕਿਸ ਤਰ੍ਹਾਂ ਚੱਲਦੀ ਹੈ, ਮੰਮੀ ਡੈਡੀ ਕਿਸ ਤਰ੍ਹਾਂ ਫਸੇ ਪਏ। ਮੈਂ ਤਾਂ ਉਧਰ ਮੂੰਹ ਭਰ ਕੇ ਕਹਿ ਆਈ ਸਾਂ ਕਿ ਮੈਂ ਇਸ ਘਰ 'ਚ ਨਹੀਂ ਆਵਾਂਗੀ। ਹੁਣ ਅੱਜ ਤਾਂ ਸੇਵਕ ਵੀ ਹੋਣਾ ਹੈ, ਕਿਤੇ ਕੋਈ 19-21 ਹੋ ਗਈ, ਮੈਂ ਆਪਣੀ ਬੇਇੱਜ਼ਤੀ ਇੱਕ ਵਾਰੀ ਬਰਦਾਸ਼ਤ ਕਰ ਲਾਂਗੀ, ਪਰ ਮੈਂ ਤੁਹਾਡੀ ਨਹੀਂ ਬਰਦਾਸ਼ਤ ਕਰ ਸਕਦੀ।
ਤੂੰ ਟੈਨਸ਼ਨ ਨਾ ਲੈ, ਮੈਂ ਨਾਲ ਆ ਨਾ, ਅੱਜ ਆਪਾਂ ਕਿਸੇ ਪਾਸੇ ਲਾ ਕੇ ਹੀ ਜਾਵਾਂਗੇ ਗੱਲ। ਜੇ ਤੰਗ ਹੋਣਗੇ ਨਾ ਮੰਮੀ ਪਾਪਾ, ਫਿਰ ਆਪਾਂ ਹੋਰ ਫੈਸਲਾ ਲੈ ਲਾਂਗੇ।
ਚਲੋ।
ਮੈਂ ਸੋਚ ਕੇ ਆਈ ਹਾਂ, ਤੂੰ ਟੈਨਸ਼ਨ ਨਾ ਲੈ, ਠੀਕ ਹੈ?
ਮੰਮੀ।
ਅੰਜੂ ਪੁੱਤ, ਮੈਂ ਤੇ ਵੇਖਣ ਡਈ ਸਾਂ, ਮੈਂ ਲੱਗਦੀ ਤੇ ਅੰਜੂ ਆ।
ਤੇ ਠੀਕ ਹੋ?
ਠੀਕ ਆ ਪੁੱਤ, ਤੂੰ ਠੀਕ ਆ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਥੋੜੇ ਜਿਹੇ
ਹੋਰ ਤੁਸੀਂ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਮੈਂ ਪੁੱਤ ਗਈ ਸਾਂ ਕੁਛ ਸਮਾਨ ਲੈਣ।
ਇੰਨੀ ਧੁੱਪੇ ਮੰਮੀ?
ਚਲੋ ਅੰਦਰ ਤੇ ਆਓ।
ਠੀਕ।
ਕੋਈ ਨਹੀਂ।
ਆਜੋ ਭਾਬੀ।
ਲੰਘੋ ਅੰਦਰ।
ਚਲੋ।
ਲੰਘੋ। ਹਾਂਜੀ।
ਇਹਨੂੰ ਕੀ ਗੱਲ ਹੈ ਅੰਜੂ ਨੂੰ?
ਤੈਨੂੰ ਚੰਡਾਲਣੀ ਦਾ ਪਤਾ ਤੇ ਹੈਗਾ।
ਮੈਂ ਕਿਹਾ ਵਾ ਭਾਬੀ ਨੂੰ, ਭਾਬੀ ਕਹਿੰਦੇ ਮੈਂ ਜਾਣਾ ਹੀ ਜਾਣਾ। ਅਸੀਂ ਤਾਂ ਵਿਆਹ ਤੇ ਆਏ ਸੀ ਲਾਗੇ ਕਿਤੇ, ਤੇ ਕਹਿੰਦੇ ਤੂੰ ਮੇਰੇ ਨਾਲ ਚੱਲ। ਮੈਂ ਤਾਂ ਮਨਾ ਕੀਤਾ ਸੀ। ਕਹਿੰਦੇ ਤੇਰੇ ਤੋਂ ਪਹਿਲਾਂ ਇਸ ਘਰ 'ਚ ਮੈਂ ਆਂਦੀ ਰਹੀ ਹਾਂ, ਸਾਰੇ ਫੈਸਲੇ ਮੈਂ ਲਵਾਂਗੀ ਬੇਟਾ, ਤੂੰ ਕਿਉਂ ਡਰਦੀ ਹੈ ਇਹ ਗੱਲ ਤੇ?
ਪੁੱਤ, ਤੈਨੂੰ ਪਤਾ ਮੈਂ ਤੇ ਅੱਗੇ ਬੜੀ ਪਰੇਸ਼ਾਨ ਹਾਂ।
ਚਲੋ ਮੰਮੀ, ਕੋਈ ਗੱਲ ਨਹੀਂ, ਅਗਲੇ ਸਿਆਣੇ ਨੇ, ਨਾਲ ਉਹਨਾਂ ਦੇ ਦਿਲ 'ਚ ਕੋਈ ਖੋਟ ਨਹੀਂ ਗੀ, ਕੋਈ ਮੈਲ ਨਹੀਂ ਗੀ, ਕੋਈ ਮੈਨੂੰ ਤਾਨਾ ਵੀ ਨਹੀਂ ਦਿੰਦੇ।
ਪਰ ਪੁੱਤ, ਚੰਗਾ ਨਹੀਂ ਨਾ ਲੱਗਦਾ, ਅਗਲਾ ਨੂੰਹ ਧੀ ਬੇਇੱਜ਼ਤੀ ਕਰੇ ਘਰ ਆਇਆਂ ਕੁੜਮਾਂ ਦੀ।
ਚਲੋ, ਜਿਹੜਾ ਇਨਸਾਨ ਬੇਇੱਜ਼ਤੀ ਕਰਦਾ ਨਾ, ਉਹ ਆਪਣਾ ਆਪ ਦਿਖਾਉਂਦਾ ਵੈ। ਸਾਹਮਣੇ ਵਾਲੇ ਨੂੰ ਕੀ ਫਰਕ ਪੈਂਦਾ ਵੈ? ਕੋਈ ਫਰਕ ਨਹੀਂ ਪੈਂਦਾ। ਲੱਗਦਾ ਤੇ ਇਹੀ ਹੈ ਕਿ ਅਸੀਂ ਬੇਇੱਜ਼ਤੀ ਕੀਤੀ ਹੈ, ਪਰ ਨਹੀਂ। ਚਲੋ।
ਚੱਲ ਪੁੱਤ, ਆ ਜਾ। ਗੱਲ ਸੁਣ ਪੁੱਤ।
ਹਾਂਜੀ।
ਪੁੱਤ, ਜੇ ਕੋਈ ਮਾੜਾ ਚੰਗਾ ਬੋਲੇਗੀ ਨਾ ਸਿਮਰਤ, ਤੇ ਮੈਂ ਪਹਿਲਾਂ ਹੀ ਤੁਹਾਡੇ ਕੋਲ ਮਾਫੀ ਮੰਗ।
ਤੁਹਾਨੂੰ ਮਾਫੀ ਮੰਗਣ ਦੀ ਨਹੀਂ ਲੋੜ, ਤੁਸੀਂ ਟੈਨਸ਼ਨ ਕਾਹਤੋਂ ਲੈਂਦੇ ਆ?
ਨਹੀਂ ਪੁੱਤ।
ਅਸੀਂ ਕੀ ਪਤਾ ਇਸੇ ਪਰਪਸ ਲਈ ਨਹੀਂ ਆਏ।
ਚੰਗਾ ਨਹੀਂ ਲੱਗਦਾ।
ਮੈਨੂੰ ਬੜਾ ਰੋਕਦੀ ਸੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੈਂ ਕਿਹਾ ਹੈ ਦੱਸ, ਤੂੰ ਪੇਕੇ ਜਾਣ ਦਾ, ਪੇਕੇ ਜਾਣ ਤੋਂ ਡਰੀ ਜਾਨੀ ਹੈ।
ਮੈਂ ਤਾਂ ਸੋਚਦੀ ਸੀ ਜਿੱਦਾਂ ਉਦਣ ਬੇਇੱਜ਼ਤੀ ਕਰਕੇ ਭੇਜਿਆ ਤੇ ਮੇਰੀ ਧੀ ਨਾ ਹੀ ਇੱਥੇ ਆਵੇ, ਪਰ ਹਜੇ ਚਲੋ ਮਾਂ ਪਿਓ ਬੈਠਾ ਵਾ, ਆ ਤੇ ਸਕਦੀ ਆ।
ਮੰਮੀ।
ਕੋਈ ਗੱਲ ਨਹੀਂ।
ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ? ਤੁਸੀਂ ਮੋਤੀ ਦਾਨ ਕੀਤੇ ਜਿਹੜੇ ਤੁਹਾਨੂੰ ਇਹੋ ਜਿਹੇ ਸੁੱਚੇ ਔਰ ਚੰਗੇ ਰਿਸ਼ਤੇ ਮਿਲੇ ਨੇ। ਫਿਕਰ ਨਾ ਕਰੋ।
ਉਹ ਤੇ ਪੁੱਤ ਠੀਕ ਆ।
ਦੇਖੋ, ਜੇ ਤੁਸੀਂ ਚੰਗੇ ਹੋ ਨਾ ਤੇ ਅਸੀਂ ਤੁਹਾਡੇ ਨਾਲ ਚੰਗੇ ਆ, ਤੇ ਜੇ ਕੋਈ ਮਾੜਾ ਕਰੇਗਾ ਨਾ ਤੇ ਅਸੀਂ ਉਹਨੂੰ ਵੀ ਨਜਿੱਠਣਾ ਜਾਣਦੇ। ਠੀਕ ਹੈ ਨਾ? ਚੰਗਿਆਂ ਨਾਲ ਚੰਗੇ ਤੇ ਮਾੜਿਆਂ ਨਾਲ ਮਾੜੇ।
ਚਲੋ।
ਠੀਕ ਹੈ, ਹਾਂ ਚਲੋ।
ਚਲੋ ਅੰਦਰ।
ਹੋਰ ਅੰਜੂ, ਠੀਕ ਆ?
ਹਾਂਜੀ ਪਾਪਾ, ਮੈਂ ਬਿਲਕੁਲ ਠੀਕ ਹੈਗੀ ਆਂ।
ਤੇ ਰੀਆ ਨੂੰ ਕਿਉਂ ਨਹੀਂ ਨਾਲ ਲੈ ਕੇ ਆਈ?
ਪਾਪਾ, ਉਹਦੇ ਸਕੂਲ ਚੱਲਦੇ ਪਏ ਆ ਨਾ, ਫਿਰ ਪੜ੍ਹਾਈ ਹੈ, ਤਾਂ ਕਰਕੇ ਨਹੀਂ ਨਾਲ ਲਿਆਈ। ਕੋਈ ਨਹੀਂ, ਕਿਸੇ ਦਿਨ ਆਏਗੀ।
ਤੇ ਸਾਗਰ ਵੀ ਨਹੀਂ ਆਇਆ?
ਕੰਮ ਕਾਰ ਤੁਹਾਨੂੰ ਪਤਾ ਫਿਰ ਜਿੱਦਾਂ ਦਾ ਹੈਗਾ, ਕਹਿੰਦੇ ਮੈਂ ਆਪੇ ਹੋਵਾਂਗਾ ਕਿਸੇ ਦਿਨ।
ਚੱਲ ਕੋਈ ਨਹੀਂ।
ਅਸੀਂ ਤਾਂ ਬਸ ਇਹ ਲਾਗੇ ਨਾ ਵਿਆਹ ਆਏ ਸਾਂ।
ਅੱਛਾ।
ਤੇ ਫਿਰ ਦੀਦੀ ਹੋਣੀ ਜਿੱਦ ਕਰਨ ਲੱਗ ਪਏ, ਨਹੀਂ ਜਾਣਾ ਹੈ, ਜਾਣਾ ਹੈ। ਮੈਂ ਕਿਹਾ ਚਲੋ ਤੁਰੋ, ਕੋਈ ਗੱਲ ਨਹੀਂ।
ਮੈਂ ਕਿਹਾ ਬਿਲਕੁਲ ਨੇੜੇ ਤਾਂ ਆਏ ਹੋਏ ਆ, ਚੰਗਾ ਥੋੜੀ ਲੱਗਦਾ।
ਚਲੋ।
ਜਾਣਾ ਚਾਹੀਦਾ ਪੇਕੇ।
ਤੁਸੀਂ ਸੁਣਾਓ, ਤੁਸੀਂ ਠੀਕ ਹੋ ਨਾ?
ਠੀਕ ਆ।
ਸਿਹਤ ਠੀਕ ਹੈ ਤੁਹਾਡੀ?
ਕਿਰਪਾ ਬਾਬੇ ਦੀ।
ਮੈਂ ਅੱਗੇ ਵੀ ਆਈ ਸਾਂ, ਤੁਸੀਂ ਘਰ ਨਹੀਂ ਸੀ। ਘਰ ਰਿਹਾ ਕਰੋ, ਹਜੇ ਧੁੱਪ ਬੜੀ ਤਿੱਖੀ ਹੈਗੀ ਹੈ।
ਠੀਕ ਹੈ।
ਦਵਾਈ ਦਵਾਈ ਖਾਂਦੇ ਆ ਨਾ ਟਾਈਮ ਨਾਲ?
ਹਾਂ, ਖਾਂਦੇ ਆ।
ਤੁਹਾਡੀ ਹੋ ਗਈ ਗੱਲਬਾਤ। ਮਾਸੜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ?
ਮੈਂ ਚੱਲ ਧੀ ਨੂੰ ਠੀਕ ਠਾਕ, ਵਧੀਆ। ਮੈਂ ਕਿਹਾ ਹਾਲ ਚਾਲ ਪੁੱਛ ਹੀ ਲੈਣ ਧੀ ਨੂੰ, ਫਿਰ ਮੈਂ ਗੱਲ ਕਰਦੀ।
ਬੜੇ ਵਧੀਆ ਹੈਗੇ ਨੇ ਸੱਚੀ।
ਤੁਸੀਂ ਵੀ ਧੀ ਹੋ ਸਾਡੀ ਵੱਡੀ।
ਮੈਂ ਕਿਹਾ ਚੱਲ ਹੈ, ਹੁੰਦਾ ਹੀ ਹੈ ਵੀ।
ਮੈਨੂੰ ਤੇ ਮੰਮੀ ਦੀ ਤੁਹਾਡੀ ਕਮੀ ਮਹਿਸੂਸ ਹੀ ਨਹੀਂ ਹੋਣ ਦਿੰਦੇ। ਚਲੋ ਜਿੱਥੇ ਮਾਪੇ ਹੋਣ ਉੱਥੇ ਯਾਦ ਤੇ ਆਂਦੀ ਆਂਦੀ ਹੈ, ਪਰ ਫੇਰ ਵੀ ਕਿਤੇ ਨਾ ਕਿਤੇ ਜਾ ਕੇ ਨਾ, ਮਤਲਬ ਕਿ ਆਪਣੀ ਪੂਰੀ ਵਾਹ ਲਾਂਦੇ ਨੇ ਮੈਨੂੰ ਖੁਸ਼ ਰੱਖਣ ਦੀ।
ਚੱਲ ਪੁੱਤ।
ਪਰ ਮੈਂ ਨਾ ਇੱਕ ਸ਼ਿਕਾਇਤ ਲੈ ਕੇ ਆਈ ਅੱਜ।
ਹਾਂ, ਕੀ?
ਮੈਨੂੰ ਚੌਂਕੇ ਨਹੀਂ ਚੜ੍ਹਨ ਦਿੰਦੇ ਪਏ।
ਚੱਲ ਪੁੱਤ, ਉਹਨਾਂ ਦੀ ਖੁਸ਼ੀ, ਕੋਈ ਗੱਲ ਨਹੀਂ।
ਮੰਮੀ ਵੇਖੋ ਨਾ, ਮੈਂ ਬੋਰ ਹੋ ਜਾਂਦੀ ਆ। ਰੀਆ ਸਵੇਰੇ 7 ਵਜੇ ਚਲ ਜਾਂਦੀ, ਵੈਨ ਲਗਵਾ ਕੇ ਇਹਨਾਂ ਨੇ ਦਿੱਤੀ ਹੈ। ਉਹ ਸ਼ਾਮੀਂ ਆਂਦੀ ਜਾ ਕੇ 5 ਵਜੇ। ਉਸ ਤੋਂ ਬਾਅਦ ਮੇਡ ਲੱਗੀ ਹੋਈ, ਕੰਮ ਕਾਰ ਕਰਦੀ ਰਹਿੰਦੀ ਹੈ। ਥੋੜਾ ਬਹੁਤਾ ਆਪ ਦੇਖ ਲੈਂਦੇ। ਮੈਂ ਸਾਰਾ ਦਿਨ ਕੰਧਾਂ ਵੇਖਦੀ ਆਂ ਜਾਂ ਇਹਨਾਂ ਸਾਰਿਆਂ ਦੇ ਮੂੰਹ ਵੇਖਦੀ ਆਂ।
ਚੱਲ ਪੁੱਤ, ਲਾ ਦੋ ਇਹਨੂੰ ਕੰਮ।
ਤੇ ਸਾਰੀ ਉਮਰ ਕੰਮ ਹੀ ਕਰਨਾ ਤੇ ਕਰਦੇ ਰਹੇ ਆ।
ਤੁਹਾਡੇ ਨਾਲ ਹੱਥ ਵਟਾਊਗੀ ਨਾ, ਤੁਸੀਂ ਹੁਣ ਰੈਸਟ ਕਰੋ।
ਉਹ ਨਹੀਂ, ਨਹੀਂ, ਰੈਸਟ।
ਬਸ ਇੱਕੋ ਹੀ ਗੱਲ ਕਹਿੰਦੇ ਨੇ, ਸਾਗਰ ਹੁਣ ਇੱਥੇ ਹੈਗਾ, ਜਾ ਘੁੰਮ ਫਿਰ ਆ, ਜਾ ਘੁੰਮ ਫਿਰ ਆ। ਮੈਨੂੰ ਹੋ ਗਿਆ ਮੈਂ ਘਰ ਸਾਂਭਾਂ।
ਚੱਲ ਪੁੱਤ ਵਧੀਆ, ਮੋਤੀ ਦਾਨ ਕੀਤੇ ਹੈ ਨਾ।
ਤੁਸੀਂ ਕੀਤੇ ਮੋਤੀ ਦਾਨ, ਜੋ ਏਦਾਂ ਦਾ ਮੈਨੂੰ ਪਰਿਵਾਰ ਮਿਲਿਆ ਹੈਗਾ ਵੈ।
ਚੱਲ ਪੁੱਤ ਵਧੀਆ, ਰਲ ਮਿਲ ਕੇ ਰਹਿਣਾ। ਹਾਂਜੀ, ਹਾਂਜੀ।
ਤਾਂ ਹੀ ਮੈਨੂੰ ਹੁੰਦਾ ਵੀ ਨਹੀਂ, ਚਾਰ ਦਿਨ ਘੁੰਮ ਫਿਰ ਲੈਣ, ਫਿਰ ਸਾਗਰ ਚਲਾ ਗਿਆ, ਫਿਰ ਕਰ ਲਾਂਗੇ ਘਰ ਦੇ ਕੰਮ ਵੀ।
ਫਿਰ ਅਸੀਂ ਜਾਵਾਂਗੇ ਨਾ ਘੁੰਮਣ ਫਿਰਨ।
ਇਹਨੂੰ ਨਾ ਬੈਠਣ ਦੀ ਆਦਤ ਨਹੀਂ ਹੈਗੀ, ਕੰਮ ਕਾਰ ਕਰਨ ਦਾ ਬੜਾ ਸ਼ੌਂਕ ਹੈ ਇਹਨੂੰ।
ਕੋਈ ਗੱਲ ਨਹੀਂ, ਲਾ ਦਾਂਗੇ ਕੰਮ।
ਮੰਮੀ, ਸੇਵਕ ਘਰ ਹੀ ਹੋਣਾ ਹੈ?
ਹਾਂ, ਘਰੇ ਹੀ ਹੈ।
ਘਰੇ ਹੈ। ਤੇ ਸਿਮਰਤ?
ਸਿਮਰਤ ਵੀ ਘਰੇ ਹੀ ਹੈ।
ਤੇ ਬੁਲਾਓ ਹਾਂ ਕਿ ਅੰਦਰ ਚਲ ਜਾਵਾਂ ਮੈਂ, ਕਿਸ ਤਰ੍ਹਾਂ ਕਹਿੰਦੇ ਹੋ?
ਵੇਖ ਲੈ ਜਿੱਦਾਂ ਤੇਰੀ ਮਰਜ਼ੀ, ਜੇ ਬੁਲਾਉਣਾ ਤੇ ਬੁਲਾ ਦਿੰਨੀ ਆ।
ਮੈਂ ਬੁਲਾ ਲਿਆਵਾਂ?
ਅੰਦਰ ਚਲੇ ਜਾ ਆਪੇ, ਜੇ
ਹਾਂ।
ਤੇ ਆ ਜੀ, ਲੈ ਆਣਾ, ਬਾਹਰ ਹੀ ਆ।
ਚੱਲ ਜਿੱਦਾਂ ਕਹਿੰਦੇ ਉਦਾਂ ਕਰ ਲੈ ਪੁੱਤ, ਕੋਈ ਗੱਲ ਨਹੀਂ, ਜਾ।
ਕੋਈ ਨਹੀਂ, ਜਿਵੇਂ ਦਾ ਫਿਰ ਹੋਇਆ ਫਿਰ ਉਸ ਤਰ੍ਹਾਂ।
ਠੀਕ
ਹੈ। ਹਾਂ, ਫਿਰ ਕਿਆ।
ਜਾ ਆ, ਫਿਰ ਚਾਹ ਚੂ ਬਣਾਉਣੀ ਹੈ।
ਉਹ ਤੂੰ ਕਿੱਥੇ ਚੱਲੀ ਆ?
ਮੈਂ ਸੇਵਕ ਨੂੰ ਤੇ ਸਿਮਰਤ ਭਾਬੀ ਨੂੰ ਬੁਲਾ ਲਿਆਵਾਂ।
ਉਹਨੂੰ ਬੁਲਾਉਣੀ, ਇੱਥੇ ਆਊਗਾ ਆਪੇ, ਤੂੰ ਕਿਉਂ ਜਾਣਾ?
ਪਰ ਮੈਂ ਕਿਹਾ ਅੰਦਰ ਉਹਨਾਂ ਨੂੰ ਪਤਾ ਤਾਂ ਲੱਗ ਹੀ ਗਿਆ ਨਾ ਮੈਂ ਆਈ ਆ।
ਚੱਲ ਕੋਈ ਨਹੀਂ, ਜਿੱਦਾਂ ਤੇਰੇ ਪਾਪਾ ਕਹਿੰਦੇ ਠੀਕ, ਆਪੇ ਆ ਜੂਗੀ, ਉਹਨੂੰ ਨਹੀਂ ਪਤਾ ਘਰ ਧੀ ਆਈ, ਬਾਹਰ ਆਉਣਾ ਵਾ।
ਮੰਮੀ, ਤੁਹਾਨੂੰ ਪਤਾ ਹੀ ਹੈ, ਤੁਸੀਂ ਕੀ ਕਰਨ ਡਏ ਹੋ?
ਪਤਾ ਤੇ ਤੈਨੂੰ ਵੀ ਆ ਤੇ ਮੈਨੂੰ ਵੀ ਆ ਪੁੱਤ, ਕੋਈ ਗੱਲ ਨਹੀਂ।
ਨਹੀਂ, ਕੋਈ ਨਹੀਂ, ਆਪੇ ਇੱਥੇ ਆਉਣਗੇ, ਕੋਈ ਗੱਲ ਨਹੀਂ। ਸੇਵਕ ਵੀ ਆਊਗਾ ਤੇ ਉਹ ਸਿਮਰਤ ਵੀ ਆਊ।
ਠੀਕ ਹੈ।
ਜੀ, ਆਵਾਜ਼ਾਂ ਸੁਣਦੇ ਜੇ ਬਾਹਰ?
ਸੁਣ ਡਿਆ ਮੈਂ।
ਹੂੰ।
ਬੋਲਾ ਨਹੀਂ ਆ, ਇੰਨਾ ਹੀ ਪਤਾ ਲੱਗ ਗਿਆ ਕੌਣ ਆਇਆ ਕੌਣ ਨਹੀਂ ਆਇਆ।
ਦੱਸੋ ਫਿਰ, ਚੱਲੀਏ ਹੁਣ ਬਾਹਰ ਕਿ ਨਹੀਂ?
ਜਾ ਜਾ ਕੇ ਪਾਣੀ ਪੂਣੀ ਦੇ ਆ ਤੂੰ ਹੀ, ਕਰ ਆ ਫਾਰਮੈਲਿਟੀ।
ਜੇ ਤੁਸੀਂ ਨਹੀਂ ਗਏ ਤੇ ਫਿਰ ਮੈਂ ਕਿਉਂ ਜਾਣਾ? ਮੈਂ ਤਾਂ ਤੁਹਾਡੇ ਨਾਲ ਹੀ ਆ।
ਮੇਰੀ ਗੱਲ ਸੁਣ, ਮੈਂ ਨਹੀਂ ਉਹ ਜਾਣਾ।
ਕਿਉਂ?
ਕਿਉਂ ਦਾ ਕੀ ਮਤਲਬ? ਤੈਨੂੰ ਪਤਾ ਹੀ ਆ ਮੈਂ ਕਿਉਂ ਨਹੀਂ ਜਾਣਾ।
ਜੀ ਮੇਰੀ ਗੱਲ ਸੁਣੋ, ਵੇਖੋ ਹਾਂ ਜਿੱਦਾਂ ਮਰਜ਼ੀ ਆ, ਦੋ ਘੜੀ ਉਹ ਆਏ ਹੈਗੇ ਆ, ਜਾ ਕੇ ਵਿੱਚ ਬਹਿ ਜਾਓ ਹਾਂ ਜਾ ਕੇ। ਐਵੇਂ ਬਾਅਦ ਚ ਜਾਣ ਕੇ ਘਰ 'ਚ ਕਲੇਸ਼ ਹੋ ਗਏ, ਇਸ ਤੋਂ ਚੰਗਾ ਨਾ ਜੇ ਹੁਣ ਆਏ ਆ ਨਾ ਮਿਲ ਹੀ ਲਓ।
ਮੇਰੀ ਗੱਲ ਸੁਣ, ਨਾ ਦਿਮਾਗ ਖਰਾਬ। ਬੀਪੀ ਮੇਰਾ ਅੱਗੇ ਘਟਿਆ ਈ ਤੇ ਜੇ ਮੈਂ ਉਹਨਾਂ ਲਾਗੇ ਬਹਿ ਗਿਆ ਤਾਂ ਬੀਪੀ ਮੇਰਾ ਵੱਧ ਜਾਣਾ ਈ, ਪਾਰਾ ਹਾਈ ਹੋਇਆ ਨਾ ਫਿਰ ਨਾ ਕਹੀ ਜੇ ਉਨੀ ਇੱਕੀ ਹੋ ਗਈ।
ਉਹ ਕੋਈ ਉਨੀ ਨਿੱਕੀ ਨਹੀਂ ਹੁੰਦੀ, ਤੁਸੀਂ ਨਾ ਆਓ ਬਾਹਰ ਜਾ ਕੇ ਬੈਠੀਏ ਸਹੀ ਉਹਨਾਂ 'ਚ। ਐਵੇਂ ਤੁਹਾਨੂੰ ਦੱਸਣ ਤੇ ਦਈ ਆ, ਮੰਮੀ ਡੈਡੀ ਘਰ ਹੀ ਆ, ਨਿੱਕੀ ਜਿਹੀ ਗੱਲ ਤੋਂ ਨਾ ਬਾਅਦ ਚ ਉਹਨਾਂ ਨੇ ਜ਼ਿਆਦਾ ਵਧਾ ਦੇਣੀ ਆ।
ਤੇਰੇ ਵਾਸਤੇ ਨਿੱਕੀ ਗੱਲ ਹੈ, ਮੈਨੂੰ ਪੁੱਛ ਕੇ ਵੇਖ ਕੀ ਬੀਤਣ ਦੀ ਮੇਰੇ ਤੇ।
ਮੈਂ ਤੁਹਾਡੀ ਗੱਲ ਨੂੰ ਸਮਝਦੀ ਆ, ਪਰ ਤੁਸੀਂ ਵੀ ਵੇਖੋ ਨਾ, ਹੁਣ ਜੇ ਘਰ ਆਏ ਜੇ ਤਾਂ ਇਦਾਂ ਨਾ ਮਿਲਾਂਗੇ ਤੇ ਚੰਗਾ ਆਪਣਾ ਨੂੰ ਵੀ ਨਹੀਂ ਲੱਗੂਗਾ।
ਮੈਂ ਤੇ ਇਹਦੀ ਸ਼ਕਲ ਨਹੀਂ ਵੇਖਣੀ।
ਲਓ। ਚਲੋ ਛੱਡੋ ਗੁੱਸੇ ਨੂੰ, ਆਓ ਚੱਲੀਏ ਆਪਾਂ ਬਾਹਰ।
ਮੈਂ ਨਹੀਂ ਜਾਣਾ, ਤੈਨੂੰ ਚੰਗਾ ਭਲਾ ਪਤਾ ਹੀ।
ਤੈਨੂੰ ਆਵਾਜ਼ ਦੇਵਾਂ।
ਮੈਂ ਆਪੇ ਦੇ ਦੂੰ, ਮੇਰੇ ਆਖੇ ਨਾ ਆਉਣਗੇ। ਸਿਮਰਤ, ਓਏ ਸੇਵਕ, ਬਾਹਰ ਆਓ।